ਆਪਣੇ ਨਾਲ ਜੋੜੀਏ, ਕਿਉਂਕਿ ਅੱਜ ਕੱਲ੍ਹ ਹਾਲਾਤ ਐਸੇ ਆ, ਲੋਕਾਂ ਨੇ ਬਹੁਤ ਇੱਕ ਆਸਵਾਨ ਆਸ਼ਾ ਰੱਖੀ ਸੀ ਝਾੜੂ ਤੋਂ, ਬਹੁਤ ਉਮੀਦਾਂ ਰੱਖੀਆਂ ਸੀ, ਪਰ ਉਹ ਨਹੀਂ ਖਰੀਆਂ ਉਤਰੀਆਂ। ਹੁਣ ਇਸ ਲਈ ਲੋਕਾਂ ਤੱਕ ਪਹੁੰਚ ਕਰਕੇ ਆਪਣੇ ਨਾਲ ਜੋੜੀਏ ਤੇ ਆਪਾਂ ਸਰਕਾਰੇ ਖਾਲਸਾ 2027 ਦੇ ਵਿੱਚ ਲਿਆ ਕੇ ਤੇ ਅੰਮ੍ਰਿਤਪਾਲ ਸਿੰਘ ਨੂੰ MP ਬਣਾਈਏ, ਭਾਈ ਅੰਮ੍ਰਿਤਪਾਲ ਸਿੰਘ। ਸਾਡੀ ਤਾਂ ਜੀ ਸੋਚ ਇਹ ਹੈ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲਿਆ ਜਾਵੇ, ਜੋ ਹਮਖਿਆਲੀ ਹੈ ਤੇ ਉਹਨਾਂ ਨੂੰ ਨਾਲ ਲੈ ਕੇ ਆਪਾਂ ਚੱਲੀਏ ਤੇ ਰਲ ਕੇ ਅੱਗੇ ਵਧੀਏ। Bhagwant Mann ਜੀ ਉਹ ਸਿੱਖਾਂ ਦਾ ਦੁਸ਼ਮਣ ਹੈ ਇੱਕ ਨੰਬਰ ਦਾ। ਜਦੋਂ ਬਾਕੀਆਂ ਨੂੰ ਤੁਸੀਂ ਪੰਜਾਬ ਲਿਆਂਦਾ ਹੈ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਉਂ ਨਹੀਂ? ਕੀ ਪਹਿਲਾਂ ਤਾਂ ਮੈਨੂੰ ਇਹ ਦੱਸਣ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਕਿਹੜਾ ਐਸਾ ਕ੍ਰਾਈਮ ਕੀਤਾ ਸੀ, ਕਿਹੜਾ ਜੁਰਮ ਕੀਤਾ ਸੀ ਵੀ ਜਿਹਦੇ ਕਰਕੇ NSA ਲਾਈ ਹੈ? ਤੁਸੀਂ ਇੱਕ ਗੱਲ ਦੇਖੋ ਵੀ ਜਿੰਨੀ ਦੇਰ ਅੰਮ੍ਰਿਤਪਾਲ ਪੰਜਾਬ 'ਚ ਸੀ, ਉਨੀ ਦੇਰ ਕੋਈ ਨਹੀਂ ਐਸੀ ਗੱਲ ਹੋਈ। ਜਦੋਂ ਤੋਂ ਉਹ ਅੰਦਰ ਹੈ, ਉਸ ਤੋਂ ਬਾਅਦ 20-22 ਬੰਬ ਬਲਾਸਟ, ਹੈਂਡ ਗ੍ਰਨੇਡ ਔਰ ਹੋਰ ਕਈ ਘਟਨਾਵਾਂ ਤੁਸੀਂ ਦੇਖਦੇ ਹੀ ਹੋ। ਕੋਈ ਐਸਾ ਦਿਨ ਦੇਖਿਆ ਤੁਸੀਂ ਜਿਸ ਦਿਨ ਪੁਲਿਸ ਦੀ ਮੁੱਠਭੇੜ ਜਾਂ ਮਤਲਬ ਐਨਕਾਊਂਟਰ ਨਹੀਂ ਹੋਇਆ ਗੈਂਗਸਟਰਾਂ ਨਾਲ? ਪੰਜਾਬ ਦੇ ਹਾਲਾਤ ਪਹਿਲਾਂ ਹੀ ਖਰਾਬ ਹੈ, ਇਹਨਾਂ ਤੋਂ ਸੁਧਰੇ ਨਹੀਂ। ਉਹਦਾ ਠੀਕਰਾ ਇਹ ਅੰਮ੍ਰਿਤਪਾਲ ਸਿੰਘ ਦੇ, ਭਾਈ ਅੰਮ੍ਰਿਤਪਾਲ ਸਿੰਘ ਦੇ ਸਿਰ ਭੰਨ ਕੇ ਉਹਨਾਂ ਨੂੰ ਅੰਦਰ ਕਰਤਾ। ਜਦੋਂ ਕਿ ਅਸੀਂ ਲਿਸਟ ਦੇ ਸਕਦੇ ਹਾਂ ਤੁਹਾਨੂੰ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਕਿੰਨੇ ਜਣਿਆਂ ਨੇ ਉਹਨਾਂ ਦੇ ਨਾਲ ਲੱਗ ਕੇ ਅੰਮ੍ਰਿਤ ਛਕਿਆ ਤੇ ਨਸ਼ੇ ਛੱਡੇ ਆ। ਇਹ ਬਹੁਤ ਵੱਡੀ ਗਿਣਤੀ ਹੈ ਇਹਨਾਂ ਬੰਦਿਆਂ ਦੀ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਨਾਲ ਤੇ ਨਸ਼ੇ ਛੱਡੇ। ਤੇ ਇਹੀ ਚੀਜ਼ ਉਹ ਹੈ ਜਿਹੜੀ ਸਰਕਾਰ ਚਾਹੁੰਦੀ ਨਹੀਂ।